ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection Blz ਦੇ ਨਾਮ ਤੇ ਮੇਰਾ YouTube ਦਾ ਚੈਨਲ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਆਪਣਾ Instagram ਤੇ ਪੇਜ ਹੈ ਜੀ Fateh collection ਦੋ ਹਜ਼ਾਰ ਤੇਈ ਦੇ ਨਾਮ ਤੇ, ਪਲੀਜ਼ ਮੇਰੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਔਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ ਜੀ। ਕੁਆਲਿਟੀ ਵਾਈਜ਼ ਸੂਟ ਵਧੀਆ ਨੇ, ਬਹੁਤ ਸੋਹਣੇ ਸੂਟ ਨੇ, ਪਰ ਤੁਹਾਨੂੰ ਰੇਟ ਇਹਦਾ ਇੰਨਾ ਕੁ ਘੱਟ ਹੈ ਕਿ ਜਿੱਦਾਂ ਕੱਟ ਪੀਸ ਦੇ ਹਿਸਾਬ ਦਾ ਇਹ ਤੁਹਾਨੂੰ ਰੇਟ ਮਿਲੇਗਾ। ਬਹੁਤ ਸੋਹਣੇ ਸੂਟ ਰਹਿਣ ਵਾਲੇ ਨੇ ਜੀ। ਲੈਂਥ ਵਿਡਥ ਵਧੀਆ ਦੇ ਨਾਲ ਇਹ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਦਾ ਸਟੱਫ ਆਏਗਾ ਜੀ। ਸਭ ਤੋਂ ਜਿਹੜਾ ਪਹਿਲਾ ਸੂਟ ਹੈ ਜੀ ਆਪਣਾ, ਗ੍ਰੇ ਕਲਰ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਸ਼ਰਟ ਦਾ ਪੀਸ ਹੈ ਗ੍ਰੇ ਕਲਰ ਦਾ, ਗ੍ਰੇ ਕਲਰ ਦਾ ਸ਼ਰਟ ਦਾ ਪੀਸ ਹੈ ਜੀ। ਨਾਲ ਆਏਗੀ plain grey bottom, plain grey ਆਏਗੀ ਜੀ ਬਾਟਮ। ਨੀਚੇ ਜੀ ਜਿਹੜਾ ਇਹਦਾ ਡਿਜੀਟਲ ਪ੍ਰਿੰਟ ਦੀਆਂ ਲਾਈਨਾਂ ਦੇ ਨਾਲ ਨਾਲ ਵਿੱਚ ਚਿਕਨ ਦਾ ਵਰਕ ਦਿੱਤਾ ਹੋਇਆ ਜੀ, ਵਿੱਚ ਚਿਕਨ ਦਾ ਵਰਕ ਦਿੱਤਾ ਹੋਇਆ ਜੀ। ਇਹ ਦੇਖੋ, ਤੁਹਾਨੂੰ ਬੈਕ ਤੋਂ ਵੀ ਦਿਖਾ ਦਿੰਨੀ ਆ। ਸਟੱਫ ਸੌਫਟ ਹੈ ਜੀ, ਨਿਚਲੀ ਸਾਈਡ ਤੋਂ ਵੀ ਕੋਈ ਇਦਾਂ ਨਹੀਂ, ਕੋਈ ਲਾਈਨਿੰਗ ਦਾ ਕੋਈ ਲੋੜ ਨੀਡ ਨਹੀਂ ਹੈ ਜੀ ਇਹਦੇ ਤੇ। ਬਿਲਕੁਲ ਸੌਫਟ ਸਟੱਫ ਹੈ ਜੀ, ਚਿਕਨ ਦਾ ਵਰਕ ਦਿੱਤਾ ਹੋਇਆ ਹੈ। ਗ੍ਰੇ ਕਲਰ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਹੈ ਜੀ, ਨਾਲ ਨਾਲ ਚਿਕਨ ਦੀ ਪੱਟੀਆਂ ਨੇ, ਨਾਲ ਹੀ ਆਪਣਾ ਜਿਹੜਾ ਡਿਜੀਟਲ ਪ੍ਰਿੰਟ ਦੇ ਨਾਲ ਸ਼ਰਟ ਦੇ ਨਾਲ ਢਾਈ ਮੀਟਰ ਦਾ ਸਟੱਫ ਰਹਿਣ ਵਾਲਾ ਜੀ, ਨਾਲ ਪਲੇਨ ਹੈਗੀ ਆ ਬਾਟਮ। ਰੇਟ ਆਪਾਂ ਇਹਦਾ ਇੰਨਾ ਕੁ ਰੱਖਿਆ ਜੀ, ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ, ਬਹੁਤ ਘੱਟ ਰੇਟ ਤੇ ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ। ਇਹ ਸੂਟ ਦਾ ਫੁੱਲ ਸੂਟ ਦਾ ਹੀ ਰੇਟ ਹੈ ਜੀ ਪੰਜ ਸੌ ਰੁਪਏ। ਪੰਜ ਸੌ ਰੁਪਏ ਦਾ ਇਹ ਸੂਟ ਹੈ ਜੀ। ਸ਼ਰਟ ਦੇ ਨਾਲ ਬਾਟਮ, ਢਾਈ ਮੀਟਰ ਤੋਂ ਪੌਣੇ ਤਿੰਨ ਮੀਟਰ ਦੀ ਬਾਟਮ ਦਾ ਸਟੱਫ ਆਏਗਾ ਜੀ, ਢਾਈ ਮੀਟਰ ਆਏਗਾ ਸ਼ਰਟ ਦਾ ਸਟੱਫ, ਢਾਈ ਮੀਟਰ ਤੋਂ ਉੱਪਰ ਹੋ ਸਕਦਾ, ਘੱਟ ਨਹੀਂ ਹੈ। ਔਰ ਇਹ ਸੂਟ ਤੁਹਾਨੂੰ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ, ਇਹ ਪੀਸਾਂ ਦੇ ਮਤਲਬ ਰੇਟ ਦੇ ਵਿੱਚ ਹੀ ਆ ਰਿਹਾ ਜੀ, ਕੋਈ ਜ਼ਿਆਦਾ ਫਰਕ ਨਹੀਂ ਹੈ ਜੀ। ਜਿਵੇਂ ਪੀਸ ਲੈਂਦੇ ਆਪਾਂ ਪੰਜ ਸੌ ਦਾ ਸੂਟ ਬਣ ਜਾਂਦਾ ਜੀ, ਉਸੇ ਅਕੋਰਡਿੰਗ ਇਹ ਪੰਜ ਸੌ ਦਾ ਸੂਟ ਬਣ ਜਾਏਗਾ ਪਲੇਨ ਸਲਵਾਰ ਦੇ ਨਾਲ। ਬਹੁਤ ਸੋਹਣੇ ਇਹ ਮਤਲਬ ਸ਼ਰਟ ਦੇ ਜਿਹੜੇ ਪੀਸ ਨੇ, ਨਾਲ ਇਹਨਾਂ ਦੇ ਪਲੇਨ ਬਾਟਮ ਹੈ। ਸੈਕਿੰਡ ਕਲਰ ਇਹਦਾ ਹੈਗਾ ਜੀ ਯੈਲੋ, ਲੈਮਨ ਯੈਲੋ ਕਲਰ ਦਾ ਇਹਦਾ ਕਲਰ ਹੈ ਜੀ, ਨਾਲ ਪਲੇਨ ਹੈਗੀ ਹੈ ਬਾਟਮ। ਸੇਮ ਡਿਜੀਟਲ ਪ੍ਰਿੰਟ ਦੇ ਨਾਲ ਇੱਕ ਲਾਈਨ ਡਿਜੀਟਲ ਪ੍ਰਿੰਟ ਦੀ ਹੈ ਜੀ, ਜਿਹੜੀ ਇੱਕ ਲਾਈਨ ਆਏਗੀ ਆਪਣੀ ਚਿਕਨ ਦੀ ਹੈ। ਤੁਸੀਂ ਧਿਆਨ ਨਾਲ ਦੇਖੋ ਜੀ, ਚਿਕਨ ਦਾ ਜਿਹੜਾ ਮਤਲਬ ਵਰਕ ਦਿੱਤਾ ਹੋਇਆ। ਦੇਖੋ ਜੀ, ਇੱਥੋਂ ਕਲਰ ਥੋੜਾ ਜਿਹਾ ਡਿਟੋ ਆ ਰਿਹਾ, ਇਹ ਲੈਮਨ ਸ਼ੇਡ ਹੈ ਜੀ, ਡਾਰਕ ਯੈਲੋ ਨਹੀਂ ਹੈਗਾ, ਬਿਲਕੁਲ ਲੈਮਨ ਜੀ ਟੋਨ ਜਿਹੜੀ ਹੈਗੀ ਆ। ਦੇਖੋ ਇੱਥੋਂ ਕਲਰ ਬਿਲਕੁਲ ਸੇਮ ਸ਼ੇਡ ਆ ਰਿਹਾ ਜੀ, ਜਿਹੜਾ ਸ਼ੇਡ ਹੈਗਾ ਸੇਮ ਸ਼ੇਡ ਇੱਥੋਂ ਜਿਹੜਾ ਮੈਂ ਦਿਖਾ ਰਹੀ ਹਾਂ ਤੁਹਾਨੂੰ। ਲੈਮਨ ਸ਼ੇਡ ਦਾ ਇਹ ਸੂਟ ਰਹਿਣ ਵਾਲਾ ਹੈ ਜੀ, ਨਾਲ ਲੈਮਨ ਸ਼ੇਡ ਦੀ ਰਹੇਗੀ ਬਾਟਮ। ਔਰ ਇਹਦਾ ਜਿਹੜਾ ਪੱਟੀਆਂ ਆਉਣਗੀਆਂ ਜੀ ਡਿਜੀਟਲ ਪ੍ਰਿੰਟ ਦੀਆਂ, ਔਰ ਨਾਲ ਚਿਕਨ ਦੀ ਇੱਕ ਇੱਕ ਲਾਈਨ ਆਏਗੀ। ਦੇਖੋ, ਇੱਕ ਲਾਈਨ ਡਿਜੀਟਲ ਪ੍ਰਿੰਟ ਦੀ ਬਣੀ ਹੋਈ ਹੈ, ਇੱਕ ਲਾਈਨ ਚਿਕਨ ਦੀ ਪੱਟੀ ਦੀ ਬਣੀ ਹੋਈ ਹੈ। ਬਹੁਤ ਸੋਹਣੇ ਇਹ ਸੂਟ ਰਹਿਣ ਵਾਲੇ ਨੇ ਜੀ। ਰੇਟ ਰਹੇਗਾ ਇਹਨਾਂ ਦਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਇਹ ਸੂਟ ਦਾ ਰੇਟ ਰਹਿਣ ਵਾਲਾ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੋ ਸੂਟ ਇਹ ਦਿਖਾਏ ਆ ਜੀ। ਇਸ ਤੋਂ ਬਾਅਦ ਜਿਹੜਾ ਨੈਕਸਟ ਆਪਣੀ ਸ਼ਰਟ ਹੈ ਜੀ, ਇਹਦਾ ਡਿਜ਼ਾਈਨ ਵੱਖਰਾ ਹੈ ਜੀ, ਹੈ ਇਹ ਵੀ ਸੇਮ, ਮਤਲਬ ਸਟੱਫ ਸੇਮ ਰਹੇਗਾ ਜੀ। ਚਿਕਨ ਦੀ ਸ਼ਰਟ ਆਏਗੀ, ਸ਼ਰਟ ਦਾ ਪ੍ਰਿੰਟ ਦੇਖੋ ਜੀ, ਇਹ ਸ਼ਰਟ ਹੈ ਜੀ, ਸਾਈਡ ਤੇ ਇਹਦੇ ਬਾਜੂ ਦਾ ਕੱਪੜਾ ਦਿੱਤਾ ਹੈ। ਇਹ ਫਰੰਟ ਹੈ ਜੀ ਸ਼ਰਟ ਦਾ, ਇਹ ਆਏਗਾ ਨਾਲ ਬੈਕ। ਇਹ ਸਾਰਿਆਂ ਦਾ ਫਰੰਟ ਬੈਕ ਸੇਮ ਆਏਗਾ ਜੀ, ਜਿੱਦਾਂ ਇਹਨਾਂ ਸ਼ਰਟਾਂ ਦਾ ਵੀ ਹੈ, ਨੀਚੇ ਵਾਲੀਆਂ ਦਾ ਜੀ। ਫਰੰਟ ਵੀ ਸੇਮ ਹੈ, ਬੈਕ ਵੀ ਸੇਮ ਹੈ, ਫਰੰਟ ਬੈਕ ਸੇਮ ਆਏਗਾ। ਬਾਟਮ ਦਾ ਜਿਹੜਾ ਕੱਪੜਾ ਆਏਗਾ ਜੀ ਨਾਲ ਪਲੇਨ ਹੈ, ਪਲੇਨ ਕੱਪੜੇ ਦੇ ਵਿੱਚ ਬਾਟਮ ਆਏਗੀ। ਕਾਟਨ ਦੀ ਵੀ ਸ਼ਰਟ ਹੈ, ਨਾਲ ਉੱਤੇ ਵਰਕ ਕੀਤਾ ਹੋਇਆ ਜੀ। ਦੇਖੋ, ਬਿਲਕੁਲ ਹਲਕਾ ਜਿਹਾ ਮਤਲਬ ਜਿਹੜਾ ਥ੍ਰੈਡ ਲੱਗਿਆ, ਥ੍ਰੈਡ ਨਾਲ ਵਰਕ ਕੀਤਾ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਬਹੁਤ ਸੋਹਣਾ ਵਰਕ ਹੋਇਆ ਜੀ, ਨਾਲ ਪਲੇਨ ਹੈਗੀ ਹੈ ਬਾਟਮ। ਇਹਦਾ ਕਲਰ ਹੈਗਾ ਜੀ ਬਿਲਕੁਲ ਜਿਵੇਂ ਕਿ ਆ ਸ਼ੇਡ ਜਿਹਾ ਇਹਦਾ ਕਲਰ ਹੈ, ਇੰਗਲਿਸ਼ ਗ੍ਰੀਨ ਜਿਹਾ ਹੋਵੇ, ਬਿਲਕੁਲ ਲਾਈਟ ਸੀ ਗ੍ਰੀਨ ਜਿਹਾ ਸ਼ੇਡ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ ਜੀ। ਇਹ ਹੈਗਾ ਫਸਟ ਕਲਰ, ਸੈਕਿੰਡ ਕਲਰ ਹੈ ਜੀ ਇਹਦਾ ਪੀਚ ਬਾਟਮ ਦੇ ਨਾਲ, ਇਹਦਾ ਡਿਜ਼ਾਈਨ ਵੱਖਰਾ ਹੈ ਜੀ। ਰੇਟ ਸੇਮ ਰਹੇਗਾ ਜੀ ਪੰਜ ਸੌ ਰੁਪਏ। ਸ਼ਰਟ ਦੇਖੋ ਜੀ ਤੁਸੀਂ, ਸ਼ਰਟ ਦੀ ਲੈਂਥ ਵਿਡਥ ਵਧੀਆ, ਨਾਲ ਬਾਹਾਂ ਦਾ ਵੀ ਪ੍ਰਿੰਟ ਹੈ ਜੀ ਇਹਦੇ ਨਾਲ। ਇਹਦਾ ਫਰੰਟ ਬੈਕ ਸ਼ਰਟ ਦਾ ਸੇਮ ਆਏਗਾ ਜੀ, ਨੀਚੇ ਘੇਰੇ ਤੇ ਆਏਗਾ ਇਹਦਾ ਬਾਰਡਰ ਪ੍ਰਿੰਟ, ਪਲੇਨ ਆਏਗੀ ਜੀ ਨਾਲ ਬਾਟਮ। ਰੇਟ ਆਏਗਾ ਜੀ ਪੰਜ ਸੌ ਰੁਪਏ, ਪੰਜ ਸੌ ਰੁਪਏ ਇਹਦਾ ਰੇਟ ਰਹਿਣ ਵਾਲਾ ਹੈ ਜੀ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਹੀ ਬਾਟਮ ਹੈ, ਚਿਕਨ ਦੀ ਸ਼ਰਟ ਹੈ, ਨਾਲ ਤੁਸੀਂ ਬਾਟਮ ਦੇ ਪੈਂਟ, ਪਲਾਜ਼ੋ, ਸਲਵਾਰ ਜੋ ਮਰਜ਼ੀ ਬਣਾ ਸਕਦੇ ਹੋ। ਇੰਨੇ ਘੱਟ ਰੇਟ ਦੇ ਵਿੱਚ ਕੋਈ ਵੀ ਸੂਟ ਨਹੀਂ ਬਣਦਾ ਜੀ। ਦੇਖੋ, ਪੰਜ ਸੌ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ। ਇਹ ਅੱਜ ਦੇ ਆਪਣੇ ਸੀਗੇ ਜੀ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ। ਇਹ ਸੂਟ ਰਹਿਣ ਵਾਲੇ ਨੇ ਜੀ ਸਾਰੇ ਰੇਟ ਪੰਜ ਸੌ ਰੁਪਏ ਦੇ ਵਿੱਚ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣ ਵਾਲੇ ਨੇ ਜੀ। ਚਿਕਨ ਦੀਆਂ ਸ਼ਰਟਾਂ ਨੇ, ਨਾਲ ਹੈਗੀ ਹੈ ਜੀ ਪਲੇਨ ਬਾਟਮ। ਰੇਟ ਰਹੇਗਾ ਜੀ ਇਹਨਾਂ ਦਾ ਤਿੰਨ ਸੌ ਰੁਪਏ। ਬਹੁਤ ਸੋਹਣੇ ਸ਼ਰਟ ਪੀਸ ਨੇ ਜੀ ਇਹ, ਨਾਲ ਇਹਨਾਂ ਦੇ ਪਲੇਨ ਬਾਟਮ ਹੈ। ਜਿਹੜਾ ਡਿਜ਼ਾਈਨ ਇਹਨਾਂ ਦਾ ਦੇਖੋ ਜੀ, ਦੁਬਾਰਾ ਦਿਖਾ ਦਿੰਦੀ ਆ, ਫਰੰਟ ਬੈਕ ਸੇਮ ਹੈ ਜੀ। ਇਹ ਸ਼ਰਟ ਦਾ ਫਰੰਟ ਹੈ ਜੀ, ਇਹ ਹੈਗਾ ਜੀ ਬੈਕ, ਇਹ ਹੈਗਾ ਜੀ ਸ਼ਰਟ ਦੀ ਬੈਕ ਹੈਗੀ ਹੈ ਇਹ। ਨੀਚੇ ਰੱਖੋ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਸੂਟ ਦੀ ਲੁੱਕ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਕ ਵਾਰੀ। ਇਹ ਵਾਲੀ ਸੂਟ ਦੀ ਲੁੱਕ ਆਏਗੀ ਜੀ, ਤੁਸੀਂ ਐਦਾਂ ਦਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਚਿਕਨ ਦੀ ਸ਼ਰਟ ਦੇ ਨਾਲ ਬਾਰਡਰ ਆਏਗਾ ਜੀ, ਨਾਲ ਉੱਪਰ ਸ਼ਰਟ ਦੇ ਨਾਲ ਦੇਖੋ ਤੁਸੀਂ ਕਿੰਨਾ ਸੋਹਣਾ ਮਤਲਬ ਪ੍ਰਿੰਟ ਹੈ ਜੀ, ਨਾਲ ਪਲੇਨ ਹੈਗੀ ਹੈ ਜੀ ਬਾਟਮ। ਤੇ ਜਿਹੜਾ ਸੈਕਿੰਡ ਹੈ ਜੀ ਆਪਣਾ, ਸੈਕਿੰਡ ਜਿਹੜਾ ਸੂਟ ਰਹਿਣ ਵਾਲਾ ਜੀ, ਸੀ ਗ੍ਰੀਨ ਜਿਹੇ ਸ਼ੇਡ ਦੇ ਵਿੱਚ ਹੈ। ਇਹਦਾ ਫਰੰਟ ਬੈਕ ਸੇਮ ਆਏਗਾ ਜੀ, ਇਹਦੇ ਫਰੰਟ ਤੇ ਅੱਧਾ ਪ੍ਰਿੰਟ ਆਏਗਾ ਜੀ ਘੇਰੇ ਦੇ ਉੱਤੇ। ਇਹਦਾ ਫਰੰਟ ਬੈਕ ਸੇਮ ਆਉਣ ਵਾਲਾ ਜੀ। ਸੇਮ ਪ੍ਰਿੰਟ ਦਾ ਜਿਹੜਾ ਰਹੇਗਾ ਫਰੰਟ, ਸੇਮ ਹੀ ਬੈਕ ਰਹੇਗਾ ਜੀ। ਉਦਾਂ ਹੀ ਇਹਦੇ ਥ੍ਰੈਡ ਦਾ ਵਰਕ ਹੈ ਜੀ, ਨਾਲ ਚਿਕਨ ਦਾ ਵਰਕ ਹੈ ਜੀ ਇਹਦੇ ਅੱਗੇ ਪਿੱਛੇ। ਐਦਾਂ ਦੇ ਚਿਕਨ ਦੇ ਸੂਟ ਜੇ ਆਪਾਂ ਕੱਲੇ ਸੂਟ ਸ਼ਰਟ ਸ਼ਰਟ ਵੀ ਲੈਂਦੇ ਆ ਤਾਂ ਆਪਾਂ ਨੂੰ ਇਹ ਇਹ ਕਾਫੀ ਮਤਲਬ ਮਹਿੰਗੇ ਰੇਟ ਦੇ ਵਿੱਚ ਬਣਦੇ ਨੇ, ਪਰ ਆਪਣੇ ਇਹ ਬਹੁਤ ਮਤਲਬ ਠੀਕ ਜਿਹੀ ਰੇਂਜ ਦੇ ਵਿੱਚ ਆਪਾਂ ਲੈ ਕੇ ਆਏ ਆ। ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ। ਥਰਡ ਜਿਹੜਾ ਇਹਦਾ ਕਲਰ ਹੈ ਜੀ, ਉਹ ਹੈਗਾ ਲੈਮਨ ਲੈਮਨ ਯੈਲੋ ਹੈਗਾ ਜੀ ਜਿਹੜਾ ਇਹਦਾ ਥਰਡ ਕਲਰ ਹੈ ਜੀ। ਨਾਲ ਹੈਗੀ ਆ ਪਲੇਨ ਲੈਮਨ ਯੈਲੋ ਕਲਰ ਦੀ ਬਾਟਮ। ਲੈਮਨ ਜਾਂ ਯੈਲੋ ਕਲਰ ਹੈ ਜੀ। ਇੱਕ ਇਹਦੀ ਜਿਹੜੀ ਮਤਲਬ ਡਿਜ਼ਾਈਨਿੰਗ ਦੇ ਵਿੱਚ ਹੈ ਜੀ, ਇੱਕ ਲਾਈਨ ਹੈਗੀ ਆ ਡਿਜੀਟਲ ਪ੍ਰਿੰਟ ਦੀ ਔਰ ਨਾਲ ਇੱਕ ਲਾਈਨ ਦਿੱਤੀ ਹੋਈ ਹੈ ਇਹਨਾਂ ਨੇ ਚਿਕਨਕਾਰੀ ਦੀ। ਤੁਸੀਂ ਦੇਖੋ ਜੀ ਕਿੰਨਾ ਸੋਹਣਾ ਵਰਕ ਹੈ, ਬਹੁਤ ਹੀ ਸੌਫਟ ਸਟੱਫ ਹੈ, ਕਾਟਨ ਸਟੱਫ ਹੈ ਜੀ, ਬਿਲਕੁਲ ਸੌਫਟ ਸਟੱਫ ਦੇ ਨਾਲ ਇਹ ਦੋ ਸੂਟ ਆਪਣੇ ਜਿਹੜੇ ਬਣ ਕੇ ਰੈਡੀ ਹੋਣਗੇ। ਕਲਰ ਹੈਗਾ ਜੀ ਇਹਦਾ ਲੈਮਨ, ਸੈਕਿੰਡ ਇਹਦੇ ਵਿੱਚ ਕਲਰ ਹੈਗਾ ਜੀ ਗ੍ਰੇ। ਰੇਟ ਇਹਨਾਂ ਦਾ ਰਹਿਣ ਵਾਲਾ ਜੀ ਪੰਜ ਸੌ ਰੁਪਏ। ਸੈਕਿੰਡ ਕਲਰ ਇਹਦਾ ਇਹ ਹੈ ਜੀ। ਕਲਰ ਵੀ ਬਹੁਤ ਸੋਹਣੇ ਨੇ ਜੀ, ਕਲਰ ਵੀ ਮਤਲਬ ਪ੍ਰਿੰਟ ਵੀ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਵਧੀਆ ਤੇ ਕੁਆਲਿਟੀ ਵੀ ਅੱਛੀ ਹੈ ਜੀ। ਨਾਲ ਇਹਦੇ ਪਲੇਨ ਹੈਗੀ ਹੈ ਜੀ ਬਾਟਮ। ਰੇਟ ਹੈਗਾ ਜੀ ਇਹਦਾ ਪੰਜ ਸੌ ਰੁਪਏ। ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋਣਗੇ। ਬਹੁਤ ਪਿਆਰੇ ਪਿਆਰੇ ਇਹ ਸੂਟ ਨੇ ਜੀ। ਬਹੁਤ ਮਤਲਬ ਘੱਟ ਰੇਂਜ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਵਧੀਆ ਚੀਜ਼ ਹੈ ਜੀ ਜਿਹੜੀ ਕਿ ਘੱਟ ਰੇਟ ਦੇ ਵਿੱਚ ਲੈ ਕੇ ਆਏ ਆ। ਇਸ ਤੋਂ ਘੱਟ ਰੇਟ ਦੇ ਵਿੱਚ ਸੂਟ ਨਹੀਂ ਬਣਦਾ। ਇੱਕ ਪ੍ਰਿੰਟਡ ਸੂਟ ਵੀ ਆਪਾਂ ਲੈਣ ਜਾਈਏ ਜੀ, ਉਹ ਵੀ ਛੇ ਸੌ ਤੋਂ ਨੀਚੇ ਨਹੀਂ ਬਣਦਾ ਵਧੀਆ ਕੁਆਲਿਟੀ ਦਾ। ਪਰ ਇਹ ਤੁਹਾਨੂੰ ਚਿਕਨ ਦੇ ਵਰਕ ਵਾਲਾ ਸੂਟ ਵਿਦ ਬਾਟਮ ਬਣੀ ਜਾਂਦਾ ਜੀ ਪੰਜ ਸੌ ਰੁਪਏ ਦਾ, ਤੇ ਵਿਦਆਊਟ ਇਹ ਦੁਪੱਟਾ ਹੈ ਜੀ। ਦੁਪੱਟਾ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ, ਸਾਡੇ ਕੋਲ ਕਾਫੀ ਕੁਆਲਿਟੀਜ਼ ਦੇ ਜਿਹੜੇ ਦੁਪੱਟੇ ਆਏ ਹੋਏ ਨੇ। ਇਸ ਤੋਂ ਬਾਅਦ ਜੀ ਜਿਹੜੀ ਨੈਕਸਟ ਵੀਡੀਓ ਆਏਗੀ ਜੀ, ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਲੀਆਂ ਸ਼ਰਟਾਂ ਦਿਖਾਉਂਗੀ ਜੀ। ਆਪਣੇ ਕੋਲੇ ਪਾਰਟੀ ਵੀਅਰ ਸ਼ਰਟ ਆਈਆਂ ਜੀ ਵਰਕ ਵਾਲੀਆਂ, ਕੱਲੇ ਸ਼ਰਟ ਪੀਸ ਨੇ ਜੀ, ਨਾਲ ਤੁਸੀਂ ਬਾਟਮ ਵੀ ਮੈਚ ਕਰਵਾ ਸਕਦੇ ਹੋ। ਕੱਲੇ ਸ਼ਰਟ ਪੀਸ ਆਏ ਨੇ ਜੀ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਉਂਗੀ, ਸਿਰਫ ਟ੍ਰਾਇਲ ਦਿਖਾਇਆ ਜੀ। ਕੱਲੇ ਸ਼ਰਟ ਪੀਸ ਵੀ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ ਔਰ ਪੂਰਾ ਸੂਟ ਵੀ ਸਾਡੇ ਤੋਂ ਬਾਈ ਲੈ ਸਕਦੇ ਹੋ ਤੁਸੀਂ। ਨੀਚੇ ਹੀ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ ਜੀ, ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਜੀ ਔਰ ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਅਗਰ ਤੁਹਾਨੂੰ ਦੁਪੱਟੇ ਚਾਹੀਦੇ ਨੇ ਇਹਨਾਂ ਨਾਲ ਦੁਪੱਟੇ ਵੀ ਤੁਸੀਂ ਲੈ ਸਕਦੇ ਹੋ, ਤੇ ਜੇ ਅਗਰ ਤੁਹਾਨੂੰ ਇਹਨਾਂ ਨਾਲ ਲੇਸ ਚਾਹੀਦੀ ਹੈ, ਲੇਸ ਵੀ। ਅਗਰ ਤੁਸੀਂ ਇਹ ਸਟਿਚ ਕਰਵਾਉਣਾ ਹੈ ਜੀ, ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ। ਤੁਸੀਂ ਸਟਿਚਿੰਗ ਮਤਲਬ ਸਟਿਚ ਕਰਵਾ ਕੇ ਸੂਟ ਤੁਹਾਡੇ ਤੱਕ ਇਹ ਪਹੁੰਚੇਗਾ ਜੀ, ਸਟਿਚ ਕਰਵਾ ਕੇ ਮੰਗਵਾ ਸਕਦੇ ਹੋ। ਪੰਜ ਸੌ ਰੁਪਇਆ ਆਪਣਾ ਜਿਹੜਾ ਸੂਟ ਦਾ ਆਪਾਂ ਰੇਟ ਰੱਖਿਆ ਜੀ। ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ। ਵਿਦਆਊਟ ਦੁਪੱਟਾ ਇਹ ਸੂਟ ਹੈ ਜੀ। ਅਗਰ ਤੁਸੀਂ ਦੁਪੱਟਾ ਲਵਾਉਣਾ, ਤੁਹਾਡੀ ਚੋਇਸ ਦੇ ਅਕੋਰਡਿੰਗ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਸਟੱਫ ਹੈ ਜੀ ਦੁਪੱਟੇ ਦਾ, ਮਸਲੀਨ, ਪਿਓਰ, ਔਰਗੈਂਜ਼ਾ, ਸਭ ਤਰ੍ਹਾਂ ਦਾ ਜੀ। ਜਿੱਦਾਂ ਦਾ ਸਟੱਫ ਤੁਸੀਂ ਕਹੋਗੇ, ਉਦਾਂ ਦਾ ਆਪਾਂ ਤੁਹਾਨੂੰ ਦੁਪੱਟੇ ਦਾ ਸਟੱਫ ਲਾ ਕੇ ਦੇਵਾਂਗੇ ਨਾਲ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।